ਬਲਾਕ ਰੁੜਕਾ ਕਲਾਂ ਦੇ ਅਧੀਨ ਪੈਂਦੇ ਪਿੰਡ ਘਾਣਾ ਢੇਸੀਆਂ ਦੇ ਮਾਮਲੇ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਬਲਾਕ ਦਫ਼ਤਰ ਰੁੜਕਾ ਕਲਾਂ ਵਿਖੇ 24 ਅਪ੍ਰੈਲ ਨੂੰ ਧਰਨਾ ਲਗਾਇਆ ਜਾ ਰਿਹਾ ਹੈ। ਇਸ ਮੌਕੇ ਪਿੰਡ ਦੇ ਸਾਬਕਾ ਸਰਪੰਚ ਸੁਸ਼ੀਲ ਵਿਰਦੀ ਨੇ ਕਿਹਾ ਕਿ ਪਿੰਡ ਦੇ ਸਰਪੰਚ ਜਗੀਰੋ ਮਹਿਰ ਦੀ ਬੀਤੇ ਦਿਨੀ ਮੌਤ ਹੋ ਗਈ ਸੀ। ਪਿੰਡ ਵਿੱਚ ਅਧਿਕਾਰਤ ਪੰਚ ਲਾਉਣ ਲਈ ਬੀਡੀਪੀਓ ਤੇਜਿੰਦਰ ਸਿੰਘ ਵੱਲੋਂ ਪੰਚਾਇਤ ਮੈਂਬਰਾਂ ਨੂੰ ਚਿੱਠੀਆਂ ਕੱਢੀਆਂ ਗਈਆਂ ਸਨ, ਜਿਸ ਵਿੱਚ ਬੀਡੀਪੀਓ ਨੇ ਧੱਕੇ ਨਾਲ ਜਨਰਲ ਸੀਟ ਤੇ ਜਿੱਤੇ ਵਿਅਕਤੀ ਨੂੰ ਅਧਿਕਾਰਤ ਪੰਚ ਬਣਾਇਆ, ਜਦਕਿ ਪਿੰਡ ਦੀ ਸੀਟ ਐਸਸੀ ਰਿਜ਼ਰਵ ਹੈ। ਉਨ੍ਹਾਂ ਕਿਹਾ ਕਿ 2 ਦਿਨ ਤੋਂ ਪਿੰਡ ਵਾਸੀ ਬੀਡੀਪੀਓ ਦਫ਼ਤਰ ਆ ਰਹੇ ਹਨ, ਪਰ ਕੋਈ ਵੀ ਅਧਿਕਾਰੀ ਆਪਣੀ ਸੀਟ ਤੇ ਨਹੀਂ ਬੈਠ ਰਹੇ। ਹੋਰ ਕੀ ਕਿਹਾ, ਆਓ ਤੁਸੀਂ ਵੀ ਸੁਣੋ।
ਵਿਧਾਨ ਸਭਾ ਹਲਕਾ ਫਿਲੌਰ ਦਾ ਪਿੰਡ ਢੇਸੀਆਂ ਕਾਹਨਾ ਵਿੱਚ 2 ਮਹੀਨੇ ਪਹਿਲਾਂ ਸਰਪੰਚ ਸਾਹਿਬ ਦੀ ਮੌਤ ਹੁੰਦੀ ਹੈ, ਜਿਸ ਤੋਂ ਬਾਅਦ ਅਧਿਕਾਰਤ ਪੰਚ ਦੀ ਜਿਹੜੀ ਚੋਣ ਕੀਤੀ ਗਈ ਹੈ, ਉਸ ਚੋਣ ਨੂੰ ਲੈ ਕੇ ਪਿੰਡ ਵਾਸੀਆਂ ਦੇ ਵਿੱਚ ਰੋਸ ਹੈ। ਗ੍ਰਾਮ ਪੰਚਾਇਤ ਦੇ ਪੰਚਾਇਤ ਮੈਂਬਰ, ਸਾਬਕਾ ਸਰਪੰਚ, ਹੋਰ ਪਿੰਡ ਦੇ ਮੋਹਤਬਰ ਜਿਹੜੇ ਅੱਜ ਬੀਡੀਪੀਓ ਦਫ਼ਤਰ ਰੁੜਕਾ ਕਲਾਂ ਵਿੱਚ ਪਹੁੰਚੇ ਹੋਏ ਆ ਸ਼ਿਕਾਇਤ ਲੈ ਕੇ। ਪੁੱਛ ਲੈਂਦੇ ਸਾਰਾ ਮਾਮਲਾ ਕੀ ਹੈ। ਸਾਡੇ ਨਾਲ ਸੁਸ਼ੀਲ ਵਿਰਦੀ ਜੀ ਹੈ। ਵਿਰਦੀ ਸਾਹਿਬ, ਬੀਡੀਓ ਆਫਿਸ ਪਹੁੰਚੇ ਹੋਏ ਆ ਤੁਸੀਂ, ਜਿਵੇਂ ਦੱਸ ਰਹੇ ਆ ਗੱਲਬਾਤ, ਦੱਸਿਓ ਕੀ ਮਾਮਲਾ ਕੀ ਹੈ ਸਾਰਾ ਜਿਹੜਾ ਅੱਜ ਸ਼ਿਕਾਇਤ ਦੇਣੀ ਪਈ ਹੈ?
ਇਹ ਜਿਹੜੀ ਨਾ ਆਪਣੇ ਅਧਿਕਾਰਤ ਪੰਚ ਦੀ ਚੋਣ ਦੇ ਸੰਬੰਧ ਵਿੱਚ ਜਿਹੜੀ ਚਿੱਠੀ ਆ, ਉਹ ਪਿੰਡ ਢੇਸੀਆਂ ਕਾਹਨਾ ਦੇ ਮੈਂਬਰ ਪੰਚਾਇਤ ਨੂੰ ਮਿਲੀ ਸੀ, ਜਿਹਦੀ ਚੋਣ 17 ਤਰੀਕ ਨੂੰ, 17 ਅਪ੍ਰੈਲ ਨੂੰ ਸਵੇਰੇ 10 ਵਜੇ ਬੀਡੀਓ ਸਾਹਿਬ ਦੀ ਪ੍ਰਧਾਨਗੀ ਦੇ ਵਿੱਚ ਜਿਹੜੀ ਆ ਕੀਤੀ ਗਈ ਔਰ ਉਹਦੇ ਵਿੱਚ ਜਿਹੜੇ 9 ਮੈਂਬਰ ਪੰਚਾਇਤ ਆ, ਉਹਨਾਂ ਦੇ ਵਿੱਚੋਂ 8 ਮੈਂਬਰ ਪੰਚਾਇਤ ਪਹੁੰਚੇ, ਇੱਕ ਮੈਂਬਰ ਪੰਚਾਇਤ ਕਿਤੇ ਜਾਣ ਕਰਕੇ ਉਹ ਗੈਰ ਹਾਜ਼ਰ ਸੀ। ਔਰ ਜਦੋਂ ਇਹ ਪ੍ਰਕਿਰਿਆ ਸਾਰੀ ਹੋਈ, ਇਹ ਪਹਿਲਾਂ ਇਹ ਤਾਂ ਗੱਲ ਇਹ ਆ ਵੀ ਜਿਹੜੀ ਪਿੰਡ ਦੀ ਪੰਚਾਇਤ ਆ, ਬਹੁਤ ਵਧੀਆ ਤਰੀਕੇ ਨਾਲ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਦੀ ਸੀ। ਇਹ ਕਿੱਡਾ ਐਡਾ ਸ਼ੜਯੰਤਰ ਜਿਹੜਾ ਜਾਂ ਕੋਈ ਰਾਜਨੀਤੀ ਹੋਈ ਆ ਜਾਂ ਪਿੰਡ ਦੀ ਸ਼ਾਂਤੀ ਨੂੰ ਭੰਗ ਕਰਨ ਦੇ ਲਈ, ਅਮਨ ਸ਼ਾਂਤੀ ਨੂੰ, ਭਾਈਚਾਰੇ ਨੂੰ ਤਰੇੜ ਪਾਉਣ ਦੇ ਲਈ ਇਹ ਜਿਹੜਾ ਕੰਮ ਕੀਤਾ ਆ, ਇਹ ਬਹੁਤ ਘਟੀਆ ਆ। ਔਰ ਜਦੋਂ ਇੱਥੇ ਚੋਣ ਹੋਈ ਆ, ਉਹ ਚੋਣ ਆ ਜਿਹੜੀ ਪੰਚਾਇਤੀ ਰਾਜ ਐਕਟ ਦੇ ਨਿਯਮਾਂ ਦੇ ਖਿਲਾਫ ਹੋਈ ਆ, ਕਿਉਂਕਿ ਢੇਸੀਆਂ ਕਾਹਨਾ ਦੀ ਜਿਹੜੀ ਐਸਸੀ ਰਿਜ਼ਰਵ ਸੀਟ ਆ, ਉਹ ਔਰਤ ਦੇ ਹਿੱਸੇ ਆਈ ਔਰ ਉੱਥੋਂ ਮੌਜੂਦਾ ਸਰਪੰਚ ਜਿਨ੍ਹਾਂ ਦੀ ਮੌਤ ਹੋਈ, ਉਹਨਾਂ ਤੋਂ ਬਾਅਦ ਅਧਿਕਾਰਤ ਪੰਚ, ਨਿਯਮਾਂ ਇਹ ਕਹਿੰਦੇ ਆ ਕਿ ਜਿਸ ਕੈਟਾਗਰੀ ਦਾ ਅਹੁਦਾ ਖਾਲੀ ਹੋਇਆ, ਉਸੇ ਕੈਟਾਗਰੀ ਦੇ ਪੰਚ ਨੂੰ ਉਸ ਤੇ ਨਿਯੁਕਤ ਕਰਨਾ ਸੀ। ਪਰੰਤੂ ਇੱਥੇ ਕੀ ਹੋਇਆ? ਇੱਥੇ ਔਰਤ ਨੂੰ ਛੱਡ ਕੇ ਜੈਂਟਸ ਨੂੰ ਜਿਹੜਾ ਆ ਅਧਿਕਾਰਤ ਪੰਚ ਬਣਾ ਦਿੱਤਾ ਗਿਆ, ਉਹ ਵੀ ਜਨਰਲ ਕੈਟਾਗਰੀ ਦੇ ਨੂੰ, ਤੇ ਜਿਸ ਦਾ ਰੋਸ ਆ, ਕਿਉਂਕਿ ਇਹ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਅਧਿਕਾਰ ਦਿੱਤੇ ਆ ਔਰ ਜਿੱਥੇ ਪੰਜਾਬ ਦੀ ਸਰਕਾਰ ਇਹ ਕਹਿੰਦੀ ਆ ਪਿੱਛੇ ਫੋਟੋ ਲਗਾ ਕੇ ਕਿ ਅਸੀਂ ਭਾਰਤ ਪੰਜਾਬ ਦੇ ਅੰਦਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਦਾ ਜਿਹੜਾ ਸੋਚ ਦਾ ਰਾਜ ਦਿਆਂਗੇ। ਪਿੱਛੇ ਫੋਟੋ ਲਾ ਕੇ ਸਰਦਾਰ ਸ਼ਹੀਦ ਭਗਤ ਸਿੰਘ ਦੀ ਕਿ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਦਿਆਂਗੇ। ਜਿੱਥੇ ਇਹ ਕਹਿੰਦੇ ਆ ਕਿ ਭ੍ਰਿਸ਼ਟਾਚਾਰ ਖਤਮ ਕਰਕੇ ਲੋਕਾਂ ਨੂੰ ਵਧੀਆ ਰਾਜ ਦਿਆਂਗੇ, ਉੱਥੇ ਇੱਦਾਂ ਲੱਗਦਾ ਕਿ ਇਸ ਰਾਜ ਦੇ ਵਿੱਚ ਖੁੱਲ੍ਹੇਆਮ ਭ੍ਰਿਸ਼ਟਾਚਾਰ ਹੋ ਰਿਹਾ, ਖੁੱਲ੍ਹੇਆਮ ਲੋਕਾਂ ਦੇ ਹੱਕਾਂ ਤੇ ਡਾਕੇ ਪੈ ਰਹੇ ਆ, ਖੁੱਲ੍ਹੇਆਮ ਲੋਕਾਂ ਨਾਲ ਧੱਕੇਸ਼ਾਹੀ ਹੋ ਰਹੀ ਆ। ਇਸ ਧੱਕੇਸ਼ਾਹੀ ਦੇ ਖਿਲਾਫ ਅੱਜ ਅਸੀਂ ਆਪਣੀ ਐਪਲੀਕੇਸ਼ਨ ਦਰਜ ਕਰਾਉਣ ਲਈ BDO ਦਫ਼ਤਰ ਆਏ ਸੀ ਔਰ ਇੱਥੇ ਜਦੋਂ ਉਹਨਾਂ ਨੂੰ ਪਤਾ ਲੱਗਾ ਅਸੀਂ ਆਉਣਾ, ਤਾਂ ਉਹ BDO ਸਾਹਿਬ ਇੱਥੋਂ ਫਰਾਰ ਹੋ ਗਏ। ਤਾਂ ਅਸੀਂ ਆਪਣੀ ਜਿਹੜੀ ਅਰਜ਼ੀ ਆ ਇੱਥੋਂ ਦੇ ਇੱਕ ਪਟਵਾਰੀ ਦੇ ਰਾਹੀਂ ਉਹਨਾਂ ਨੂੰ ਰਿਸੀਵ ਕਰਾਈ ਆ ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ BDO ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਕਿ ਪਿੰਡ ਦਾ ਭਾਈਚਾਰਾ, ਪਿੰਡ ਦੀ ਏਕਤਾ ਨੂੰ ਨਾ ਖੰਡਿਤ ਕਰੋ। ਤੁਹਾਡੀ ਡਿਊਟੀ ਆ ਪਿੰਡ ਨੂੰ ਔਰ ਲੋਕਾਂ ਨੂੰ ਅੱਛਾ ਪ੍ਰਬੰਧ, ਕਾਨੂੰਨ ਦੇਣਾ, ਕਾਨੂੰਨ ਦੇ ਮੁਤਾਬਕ ਲੋਕਾਂ ਦਾ ਹੱਕ ਨਿਆਂ ਦੇਣਾ। ਔਰ ਜੇ ਤੁਸੀਂ ਇਹ 2 ਦਿਨਾਂ ਦੇ ਅੰਦਰ ਜਿਹੜੀ ਤੁਸੀਂ ਗਲਤ ਪ੍ਰਕਿਰਿਆ ਅਡਾਪਟ ਕਰਕੇ ਇਹ ਚੋਣ ਕੀਤੀ ਆ, ਇਹਨੂੰ ਰੱਦ ਨਹੀਂ ਕਰਦੇ, ਤਾਂ ਅਸੀਂ ਲੋਕਾਂ ਨੂੰ ਲੈ ਕੇ, ਇਲਾਕੇ ਦੀਆਂ ਜਥੇਬੰਦੀਆਂ ਨੂੰ ਲੈ ਕੇ, ਇਨਸਾਫ ਪਸੰਦ ਜਥੇਬੰਦੀਆਂ ਨੂੰ ਲੈ ਕੇ ਇੱਥੇ ਰੋਸ ਪ੍ਰਦਰਸ਼ਨ ਕਰਾਂਗੇ ਔਰ ਸਰਕਾਰ ਦੇ ਜਿਹੜੀ ਸੁੱਤੀ ਪਈ ਸਰਕਾਰ ਹੈ, ਉਹਨੂੰ ਜਗਾਵਾਂਗੇ।
ਅੱਛਾ, ਤੁਸੀਂ ਦੱਸਦੇ ਪਏ 20/2 ਦੀ ਜਿਹੜੀ ਡੈਥ ਹੋਈ ਹੈ, ਜਿਹੜੇ ਪਹਿਲਾਂ ਸਰਪੰਚ ਚੁਣੇ ਗਏ ਸੀ, ਇੱਕ ਪਹਿਲਾਂ ਉਹ ਵੀ ਗੱਲ ਕਲੀਅਰ ਕਰ ਦਿਓ, ਜਿਹੜੀ ਇਹ ਚੋਣ ਹੋਈ ਸੀਗੀ, VOTING ਹੋਈ ਸੀ, ਸਰਬਸੰਮਤੀ ਨਾਲ ਕਈ ਪੰਚਾਇਤ ਮੈਂਬਰ ਚੁਣੇ ਹੋਏ ਸੀ ਜਾਂ ਇਹ VOTING ਪ੍ਰਕਿਰਿਆ ਨਾਲ ਸਾਰਾ ਤੁਹਾਡੀ ਚੋਣ ਹੋਈ ਹੈ?
ਜਿਹੜੀ ਪਹਿਲਾਂ ਸਾਡੇ ਮੌਜੂਦਾ ਸਰਪੰਚ ਜਿਹੜੇ ਸੀਗੇ, ਉਹ ਵੋਟਾਂ ਦੇ ਨਾਲ ਚੁਣੇ ਗਏ ਸੀਗੇ। ਪਿੰਡ 'ਚ ਵੋਟਾਂ ਪਈਆਂ ਔਰ ਵੱਡੇ ਫਤਵੇ ਦੇ ਨਾਲ ਲੋਕਾਂ ਨੇ ਵੱਡੇ ਮੈਂਡੇਟ ਨਾਲ ਉਹਨਾਂ ਨੂੰ ਜਿਤਾਇਆ ਸੀ ਔਰ ਉਹਨਾਂ ਤੋਂ ਆਸ ਸੀ। ਇਹ ਤਾਂ ਕੁਦਰਤ ਦੇ ਮੂਹਰੇ ਮਤਲਬ ਕਿਸੇ ਦਾ ਜ਼ੋਰ ਨਹੀਂ ਕਿ ਉਹ ਥੋੜ੍ਹਾ ਜਿਹਾ ਬਿਮਾਰ ਹੋਏ ਤੇ ਸਦੀਵੀ ਵਿਛੋੜਾ ਦੇ ਗਏ। ਉਹਨਾਂ ਦੀ ਇਹ ਖਾਲੀ ਪਈ ਸੀਟ ਜਿਹੜੀ ਆ, ਉਹ ਉਹਦੇ ਤਹਿਤ ਅਧਿਕਾਰਤ ਪੰਚ ਬਣਨਾ ਸੀ ਉਸੇ ਕੈਟਾਗਰੀ ਚੋਂ ਜਿਹ ਚੋਂ ਸਰਪੰਚ ਸਾਹਿਬ ਸੀ।
ਅੱਛਾ, ਉਹ ਵੀ ਜਿਹੜੇ ਪੰਚਾਇਤੀ ਰਾਜ ਐਕਟ ਕਹਿੰਦਾ ਹੈ ਜਾਂ ਜਿਹੜੇ ਤੁਹਾਡੇ ਕੋਲ ਇੱਕ ਕਾਪੀ ਵੀ ਹੱਥ ਦੇ ਵਿੱਚ ਆਈ ਹੋਈ ਹੈ, ਉਹਦੇ ਵਿੱਚ 15 ਦਿਨ ਦਾ ਸਮਾਂ ਮੁਕੰਮਲ ਕੀਤਾ ਹੋਇਆ ਕਿ ਜਦੋਂ ਕਿਸੇ ਦੀ ਮੌਤ ਹੁੰਦੀ ਹੈ ਜਾਂ ਸੀਟ ਕੋਈ ਖਾਲੀ ਹੁੰਦੀ ਹੈ ਤਾਂ 15 ਦਿਨ ਦੀ ਚੋਣ ਪ੍ਰਕਿਰਿਆ ਉਹਦੀ ਹੁੰਦੀ ਹੈ। ਤੇ ਤੁਸੀਂ ਦੱਸਦੇ ਪਏ 2 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਦੇਰੀ ਦਾ ਕਾਰਨ ਕੀ ਰਿਹਾ?
ਇਹ ਦੇਰੀ ਦਾ ਕਾਰਨ ਇਹ ਲੱਗਦਾ ਵੀ ਥੋੜ੍ਹਾ ਮਤਲਬ ਮਿਲੀ ਭੁਗਤ ਹੋਈ ਆ। ਜਿਹੜਾ ਅਧਿਕਾਰਤ ਪੰਚ ਉਹ ਖੰਗਾਲਣ ਤੇ ਲੱਗ ਗਿਆ, ਰਾਜਨੀਤੀ ਲੱਗ ਗਿਆ, ਬੰਦੇ ਭਾਈਚਾਰੇ ਨੂੰ ਤੋੜਨ ਤੇ ਲੱਗ ਗਿਆ, ਤਾਂ ਲੇਟ ਹੋ ਗਿਆ। ਔਰ ਜਿਹੜੀ ਇਹ ਚਿੱਠੀ ਵੀ ਆਈ ਆ, ਇਹ ਚਿੱਠੀ ਤੇ ਤਰੀਕ ਪਈ ਆ 9 ਤਰੀਕ ਔਰ ਇਹ ਮਿਲਦੀ ਆ 16 ਤਰੀਕ ਰਾਤ ਨੂੰ 8 ਵਜੇ।
ਉਹ ਵੀ WhatsApp ਤੇ।
ਉਹ ਵੀ WhatsApp ਤੇ, ਉਹ ਵੀ ਕਿਸੇ ਇੱਕ ਮੈਂਬਰ, ਉਸ ਮੈਂਬਰ ਰਾਹੀਂ ਜਿਹਨੇ ਅਧਿਕਾਰਤ ਪੰਚ ਬਣਨਾ ਸੀ। ਔਰ BDO ਦਫ਼ਤਰ ਨੇ ਪਰਸਨਲੀ ਇਕੱਲੇ ਇਕੱਲੇ ਪੰਚ ਨੂੰ ਵੀ ਨਹੀਂ ਇਹ ਚਿੱਠੀ ਭੇਜੀ। ਚਿੱਠੀ ਦੇ ਉੱਪਰ ਇਕੱਲੇ ਇਕੱਲੇ ਮੈਂਬਰ ਪੰਚਾਇਤ ਦਾ ਨਾਂ ਵੀ ਹੈ ਨਹੀਂ ਵੀ ਉਹਨਾਂ ਨੂੰ ਨੋਟਿਸ ਭੇਜ ਦਿੱਤਾ ਗਿਆ ਆ।
ਰਿਸੀਵਿੰਗ।
ਜਾਣੀ ਕਿ ਸਾਰੀ ਪ੍ਰਕਿਰਿਆ ਹੀ ਟੋਟਲ ਮਿਲੀ ਭੁਗਤ ਨਾਲ, ਭ੍ਰਿਸ਼ਟਾਚਾਰ 'ਚ ਲੁਪਤ ਹੋ ਕੇ ਔਰ ਲੋਕਾਂ ਦਾ ਹੱਕਾਂ ਤੇ ਡਾਕਾ ਮਾਰ ਕੇ, ਔਰ ਜਿਹੜੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਇਹਨਾਂ ਗਰੀਬ ਸਮਾਜ ਨੂੰ ਰਿਜ਼ਰਵੇਸ਼ਨ ਦਿੱਤੀ ਆ, ਉਸ ਤੇ ਡਾਕਾ ਮਾਰ ਕੇ ਇੱਥੇ ਦਾ BDO ਤੇ ਉਹਦੇ ਨਾਲ ਜਿਹੜੇ ਹੋਰ ਸੰਬੰਧਿਤ ਇਸ ਵਿੱਚ ਇਨਵੋਲਵ ਆ, ਉਹ ਉਹਨਾਂ ਦੀ ਮਿਲੀ ਭੁਗਤ ਨਾਲ ਹੋਇਆ। ਔਰ ਅਸੀਂ ਚਾਹੁੰਦੇ ਆ ਬਈ ਜਿੱਥੇ ਇਹਨਾਂ ਨੇ ਇਹ ਕੰਮ ਕੀਤਾ, ਉੱਥੇ ਪੰਜਾਬ ਦੇ ਵਿੱਚ ਮੈਸੇਜ ਜਾਵੇ ਤਾਂ ਕਿ ਪੰਜਾਬ ਦੇ ਕਿਸੇ ਹੋਰ ਬਲਾਕ ਦੇ ਵਿੱਚ ਇੱਦਾਂ ਲੋਕਾਂ ਨਾਲ ਠੱਗੀ ਨਾ ਹੋਵੇ ਔਰ ਇਹਨਾਂ ਦੇ ਐਸਸੀ ਐਸਟੀ ਤਹਿਤ ਪਰਚਾ ਹੋਣਾ ਚਾਹੀਦਾ ਔਰ ਇਹ ਦੋਨੋਂ ਅਧਿਕਾਰੀ ਜਿਹੜੇ ਆ ਸਸਪੈਂਡ ਹੋਣੇ ਚਾਹੀਦੇ ਆ, ਦੋ ਹੋਣ, ਤਿੰਨ ਹੋਣ, ਜਿੰਨੇ ਵੀ ਇਨਵੋਲਵ ਹੋਣ।
ਅੱਛਾ, ਇਹਦੇ ਵਿੱਚ ਮੈਂਬਰ ਪੰਚਾਇਤ ਜਿਹੜੇ ਮੌਜੂਦਾ ਕਿਹੜੇ ਕਿਹੜੇ ਖੜੇ ਤੁਹਾਡੇ ਨਾਲ?
ਇਹਨਾਂ 'ਚ ਬਲਜੀਤ ਕੌਰ ਜੀ ਮੈਂਬਰ ਪੰਚਾਇਤ ਆ ਔਰ ਗੁਲਜੀਤ ਕੌਰ ਜੀ ਮੈਂਬਰ ਪੰਚਾਇਤ ਆ। ਦੋਨੇ ਇਹ 1 ਨੰਬਰ ਵਾਰਡ ਤੋਂ ਆ, ਉਹ 2 ਨੰਬਰ ਵਾਰਡ ਤੋਂ ਆ। ਦੋਨੇ ਸ਼ਡਿਊਲਡ ਕਾਸਟ ਸ਼੍ਰੇਣੀ ਨਾਲ ਸੰਬੰਧ ਰੱਖਦੇ ਆ। ਔਰ ਇਹਨਾਂ ਤੋਂ ਇਲਾਵਾ ਜਿਹੜੇ ਹੋਰ ਜੈਂਟਸ ਐਸਸੀ ਹੈਗੇ ਆ, ਪਰ ਲੇਡੀਜ਼ ਸਿਰਫ ਰਿਜ਼ਰਵ ਦੋਨੇ ਸੀਟਾਂ ਤੋਂ ਇਹ ਹੀ ਜਿੱਤੇ ਹੋਏ ਆ।
ਮਤਲਬ ਤਿੰਨ ਰਿਜ਼ਰਵ ਲੇਡੀ ਸੀਗੇ, ਜਿਹਨਾਂ ਵਿੱਚ ਸਰਪੰਚ ਸਾਹਿਬ ਜਿਹੜੇ ਡੈਥ ਹੋ ਗਈ, ਦੋ ਮੈਂਬਰ ਪੰਚਾਇਤ ਹੈ ਤੁਹਾਡੇ ਕੋਲ ਅਵੇਲੇਬਲ ਹੈਗੇ ਆ, ਮਤਲਬ ਪੰਚਾਇਤ ਦੇ ਵਿੱਚ ਤੁਹਾਡੇ ਮੌਜੂਦਾ ਦੇ ਵਿੱਚ ਹੈਗੇ ਆ, ਫਿਰ ਵੀ ਜਿਹੜੀ ਹੈ ਜਨਰਲ ਕੈਟਾਗਰੀ ਨੂੰ ਉਹ ਵੀ ਜੈਂਟਸ ਨੂੰ ਦੇ ਦਿੱਤੀ ਹੈ ਲੇਡੀ ਦੀ ਸੀਟ।
ਜਦੋਂ ਬੀਡੀਓ ਸਾਹਿਬ ਦੀ ਪ੍ਰਧਾਨਗੀ ਦੇ ਵਿੱਚ ਪ੍ਰਕਿਰਿਆ ਸ਼ੁਰੂ ਹੋਈ, ਪ੍ਰਕਿਰਿਆ ਸ਼ੁਰੂ ਹੋਣ ਤੋਂ ਜਦੋਂ ਉਹਨਾਂ ਨੇ ਸਿੱਧਾ ਹੀ ਕਿਹਾ ਵੀ ਆਹ ਬੰਦੇ ਦੇ ਨਾਲ ਪੰਜ ਹੈ, ਇਹਨੂੰ ਬਣਾ ਦਿਓ ਅਧਿਕਾਰਤ ਪੰਚ, ਤੋਂ ਸ਼੍ਰੀਮਤੀ ਬਲਜੀਤ ਕੌਰ ਜਿਹੜੇ ਮੈਂਬਰ ਪੰਚਾਇਤ ਹੈ 1 ਨੰਬਰ ਵਾਰਡ ਤੋਂ ਰਿਜ਼ਰਵ ਤੋਂ, ਉਹਨਾਂ ਨੇ ਬੀਡੀਓ ਸਾਹਿਬ ਨੂੰ ਆਪਣਾ ਪੱਖ ਰੱਖਣਾ ਚਾਹਿਆ ਕਿ ਸਰ, ਇਹ ਤਾਂ ਐਸਸੀ ਰਾਖਵੀਂ ਸੀਟ ਹੈ, ਇੱਥੇ ਤਾਂ ਐਸਸੀ ਨੇ ਅਧਿਕਾਰਤ ਪੰਚ ਬਣਨਾ। ਉਹ ਕਹਿੰਦਾ, ਬੀਬੀ ਵੀ ਤੁਸੀਂ ਤੇ ਤੇਰੇ ਨਾਲ ਹੋਰ ਵੀ ਜਿਹੜੇ ਐਸਸੀ ਪੰਚ ਹੈ, ਬੇਸ਼ੱਕ ਇਹ ਵੀ ਨਾ ਦੋ ਤਿੰਨ ਆਉਂਦੇ ਤਾਂ ਵੀ ਪੰਚ ਇਹਦੇ ਨਾਲ ਪੰਜ ਸੀਗੇ ਤੇ ਮੈਂ ਇਹਨੂੰ ਬਣਾ ਦੇਣਾ ਸੀ, ਤੁਹਾਡੀ ਵੀ ਲੋੜ ਨਹੀਂ ਸੀ, ਮੈਨੂੰ ਪੰਜ ਚਾਹੀਦੇ ਸੀ।
ਮੈਂਬਰ ਪੰਚਾਇਤ ਸਾਡੇ ਨਾਲ ਹੈ, ਇਹਨਾਂ ਨਾਲ ਗੱਲਬਾਤ ਵੀ ਕਰ ਲੈਂਦੇ ਹਾਂ। ਜਦੋਂ ਚੋਣ ਪ੍ਰਕਿਰਿਆ ਹੋਈ ਹੈ, ਤੁਸੀਂ ਦੋਨੇ ਆਏ ਸੀਗੇ ਉਸ ਪ੍ਰਕਿਰਿਆ ਦੇ ਵਿੱਚ?
ਨਹੀਂ ਸਰ, ਮੈਂ ਇਕੱਲੀ ਸੀਗੀ। ਹਾਂਜੀ, ਇਹ ਦੀਦੀ ਹੈ ਨਹੀਂ ਸੀਗੇ ਤੇ ਉਹਨੇ ਜਦੋਂ ਪ੍ਰਕਿਰਿਆ ਸ਼ੁਰੂ ਕੀਤੀ, ਉਹਨੇ ਸਿੱਧਾ ਹੀ ਜਨਰਲ ਪੰਚ ਨੂੰ ਜਿੱਦਾਂ ਅਲਾਉਡ ਕਰ ਦਿੱਤਾ ਤੇ ਜਦੋਂ ਮੈਂ ਆਪਣਾ ਪੱਖ ਰੱਖਿਆ, ਉਹਨੇ ਬੀਡੀਓ ਸਾਹਿਬ ਨੇ ਮੇਰੀ ਬਿਲਕੁਲ ਨਹੀਂ ਸੁਣੀ ਤੇ।
ਅੱਛਾ, ਪਹਿਲਾਂ ਇੱਕ ਗੱਲ ਇੱਥੇ ਕਲੀਅਰ ਕਰ ਦਿਓ, ਜਦੋਂ ਇਹ ਚੋਣ ਹੋਣੀ ਸੀਗੀ, ਲੈਟਰ ਨਿਕਲਦੀ ਹੈਗੀ, ਏਜੰਡਾ ਨਿਕਲਦਾ ਹੈਗਾ, ਰਿਸੀਵਿੰਗ ਕੋਈ ਤੁਹਾਨੂੰ ਕੋਈ ਰਿਸੀਵਿੰਗ ਲਈ ਗਈ ਸੀ ਤੁਹਾਡੇ ਤੋਂ?
ਹਾਂਜੀ। ਨਹੀਂ, ਕੁਛ ਨਹੀਂ ਸੀ। ਹਾਂਜੀ।
ਕਈ WhatsApp ਦੇਖਦਾ, ਕੋਈ ਨਹੀਂ ਦੇਖਦਾ, ਕੋਈ ਕਈ ਵਾਰੀ ਤੁਸੀਂ ਦੱਸਦੇ ਪਏ ਰਾਤ 8 ਵਜੇ ਤੁਹਾਨੂੰ ਮੈਸੇਜ ਆ ਰਿਹਾ ਗਰੁੱਪ ਦੇ ਵਿੱਚ ਤੇ ਅਗਲੇ ਦਿਨ ਸਵੇਰ 9:30 ਵਜੇ ਦਾ ਟਾਈਮ ਇੱਥੇ ਰੱਖਿਆ ਗਿਆ।
ਹਾਂਜੀ, ਤੇ ਸਾਨੂੰ ਕੁਛ ਨਹੀਂ ਸੀ ਇਹਦੇ ਬਾਰੇ ਪਤਾ ਤੇ 8:03 ਤੇ ਸਾਡੇ ਉਹ ਮੈਸੇਜ ਪਹੁੰਚਿਆ ਆ ਤੇ ਕਈਆਂ ਨੇ ਵਿੱਚੋਂ ਦੇਖਿਆ, ਕਈਆਂ ਨੇ ਨਹੀਂ, ਰਾਤ ਨੂੰ ਲੇਟ ਕਿਸੇ ਨੂੰ ਪਤਾ ਲੱਗਾ ਤੇ ਸਾਡੀ ਇਹਦੇ ਵਿੱਚ ਉਹਨਾਂ ਦੀ ਕੀ ਪਲੈਨਿੰਗ ਸੀ, ਸਾਨੂੰ ਕੁਛ ਨਹੀਂ ਸੀ ਪਤਾ। ਹਾਂਜੀ।
ਤੇ ਇਹ ਰਾਤ ਨੂੰ ਮੈਸੇਜ ਪਾਉਣ ਦਾ ਕੀ ਮੰਤਵ ਹੋ ਸਕਦਾ ਤੁਸੀਂ
ਉਹਨਾਂ ਦੀ ਮਿਲੀ ਭੁਗਤ ਹੋ ਸਕਦੀ ਸਰ ਇਹਦੇ ਵਿੱਚ ਤੇ ਉਹਨਾਂ ਦੇ ਦੂਜੀ ਇਹ ਸਾਰਾ ਕੁਝ ਉਹਨਾਂ ਦੇ ਪਲੈਨਿੰਗ ਦੇ ਤਹਿਤ ਹੀ ਹੋਇਆ ਸਾਰਾ ਕੁਝ। ਉਹਨੇ ਸਾਰਾ 2 ਮਹੀਨੇ ਪਹਿਲਾਂ ਨਹੀਂ ਉਹਨੇ ਕੋਈ ਐਕਸ਼ਨ ਲਿਆ, ਉਹਨਾਂ ਨੇ ਸਾਰਾ ਰਲ ਮਿਲ ਕੇ ਕੀਤਾ। ਫਿਰ ਉਹਨਾਂ ਨੇ ਤਿੰਨ ਛੁੱਟੀਆਂ ਦਾ ਵਿੱਚ ਉਹ ਲਿਆ, ਬੈਨੀਫਿਟ ਲਿਆ ਵੀ ਤਿੰਨ ਛੁੱਟੀਆਂ ਇਹ ਕੁਝ ਕਰ ਨਾ ਸਕਣ।
ਉਸ ਤੋਂ ਬਾਅਦ?
ਹਾਂਜੀ।
ਚੋਣ ਤੋਂ ਬਾਅਦ ਤਿੰਨ ਛੁੱਟੀਆਂ ਆਈਆਂ?
ਹਾਂਜੀ, ਜਦੋਂ ਇਹਨੇ ਚੋਣ ਕਰ ਲਈ ਉਸ ਤੋਂ ਬਾਅਦ ਤਿੰਨ ਛੁੱਟੀਆਂ ਸੀਗੀਆਂ। ਵੀਰਵਾਰ ਨੂੰ ਹੋਈ ਆ ਤੇ ਫਿਰ ਅਸੀਂ ਮੰਡੇ ਨੂੰ ਆਪਣਾ ਇੱਥੇ ਆ ਕੇ ਪੱਖ ਰੱਖਿਆ। ਹਾਂਜੀ।
ਤੇ ਹੁਣ ਤੁਸੀਂ ਉਦੋਂ ਆਵਾਜ਼ ਇਹ ਚੱਕੀ ਸੀ ਜਾਂ ਵਿਰੋਧ ਕੀਤਾ ਸੀਗਾ?
ਹਾਂਜੀ।
ਤੁਹਾਡੇ ਪ੍ਰੋਸੀਡਿੰਗ ਤੇ ਸਾਈਨ ਹੋਏ ਆ?
ਹਾਂਜੀ, ਸਾਈਨ ਮੇਰੇ ਹੋਏ ਆ। ਹਾਂਜੀ।
ਤੁਸੀਂ ਉਦੋਂ ਵਿਰੋਧ ਨਹੀਂ ਕੀਤਾ ਇਸ ਗੱਲ ਦਾ?
ਵਿਰੋਧ ਕੀਤਾ ਸੀਗਾ, ਮੈਨੂੰ ਉਸ ਟਾਈਮ ਪਤਾ ਨਹੀਂ ਸੀ, ਮੈਂ ਇਕੱਲੀ ਸੀਗੀ ਤੇ ਮੈਨੂੰ ਉਹ ਕਹਿੰਦੇ ਜਦੋਂ ਕਹਿੰਦੇ ਪੰਜ ਪੰਚ ਜਿੱਦਾਂ ਯਾਨੀ ਕਿ ਇਸ ਆਧਾਰਿਕ ਪੰਚ ਦੀ ਚੋਣ ਲਈ ਪੰਜ ਚਾਹੀਦੇ ਆ, ਤੇ ਫਿਰ ਮੈਨੂੰ ਘਬਰਾ ਗਈ, ਮੈਂ ਸਾਈਨ ਕਰ ਦਿੱਤੇ। ਤਾਂ ਪਹਿਲਾਂ ਉਹਨੇ ਮੇਰੇ ਤੋਂ ਸਾਈਨ ਲਏ ਆ ਕਿਉਂਕਿ ਵੀ ਐਸਸੀ ਆ। ਹੁਣ ਮੰਗ ਸਾਡੀ ਜਿਹੜੀ ਐਸਸੀ ਸੀਟ ਆ, ਉਹ ਜਿਹੜਾ ਅਧਿਕਾਰਿਤ ਪੰਚ ਐਸਸੀ ਨੂੰ ਮਿਲਦੀ, ਉਹਨੂੰ ਹੀ ਦਿੱਤੀ ਜਾਵੇ।